ਨਸ਼ਾ ਛੱਡਣਾ ਸੌਖਾ, ਛੱਡ ਕੇ ਰੱਖਣਾ ਔਖਾ ਵਾ, ਕਿਉਂਕਿ ਜਦੋਂ ਆਪਾਂ ਨਸ਼ਾ ਛੱਡਦੇ ਆ, ਆਪਾਂ ਉਹ ਪੁਰਾਣੀ ਪੁਰਾਣੀ ਸੰਗਤ ਚਲੇ ਜਾਂਦੇ ਆ ਨਾ, ਉਹ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਸੰਗਤ ਛੱਡਣੀ ਪੈਣੀ ਆ।
ਨਸ਼ਾ ਅ, ਛੁਡਾਊ ਕੇਂਦਰ ਦੇ ਵਿੱਚ ਹੀ ਇਹ ਨੌਕਰੀ ਕਰਦਾ ਹੈ, ਕਿਉਂਕਿ ਇਹ ਇੰਨਾ ਮੋਟੀਵੇਟ ਹੋ ਗਿਆ ਕਿ ਉਹ ਕਹਿੰਦਾ ਹੈ ਕਿ ਮੇਰੇ ਵਾਂਗੂ ਹੋਰ ਵੀ ਜਿਹੜੇ ਨੌਜਵਾਨ ਹੈਗੇ ਹੈ, ਉਹਨਾਂ ਨੂੰ ਮੈਂ ਨਸ਼ੇ ਦੇ ਦਲਦਲ ਚੋਂ ਕੱਢਣਾ ਚਾਹੁੰਦਾ ਹੈ।
ਨਸ਼ਾ ਛੱਡਣ ਨੂੰ ਆਪਣੇ 'ਚ will power ਜ਼ਰੂਰੀ ਆ ਤੇ ਕਿਸੇ ਦਾ ਕਹਿਣਾ ਮੰਨ ਕੇ ਚੱਲਣਾ ਪੈਣਾ, ਚਾਹੇ ਉਹ ਬੜਾ ਭਰਾ ਹੋਵੇ ਜਾਂ ਕੋਈ ਫਾਦਰ ਹੋਵੇ, ਕੋਈ ਵੀ ਹੋਵੇ, ਕਿ ਜੇ ਆਪਾਂ ਕਿਸੇ ਦਾ ਕਹਿਣਾ ਮੰਨ ਕੇ ਚੱਲਾਂਗੇ ਫਿਰ ਇਹ ਨਸ਼ਾ ਛੁੱਟੂਗਾ।
ਪਹਿਲੀ ਸਟ੍ਰੈਟਜੀ ਹੈ ਐਨਫੋਰਸਮੈਂਟ ਦੀ, ਜਿਹਦੇ ਵਿੱਚ ਹੁਣ ਤੱਕ ਚਾਰ ਸੌ ਉਨਾਸੀ ਐਫ I Rs ਦਰਜ ਕਰਕੇ ਛੇ ਸੌ ਬੱਤੀ ਸਮਗਲਰਾਂ ਨੂੰ ਤੇ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਹੁਣ ਤੱਕ ਪੰਦਰਾਂ ਅ, ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀ ਕਿ ਐਨਕਰੋਚਮੈਂਟ ਸੀਗੀ, ਉਹ ਸਿਵਲ ਮਹਿਕਮੇ ਦੇ ਮਦਦ ਦੇ ਨਾਲ ਡਿਮੋਲਿਸ਼ ਕੀਤੀ ਗਈ ਹੈ ਤੇ ਹੁਣ ਇਸੇ ਤਰੀਕੇ ਦੀ ਵੀਹ ਪ੍ਰਾਪਰਟੀਆਂ ਹੋਰ ਆਈਡੈਂਟੀਫਾਈ ਕੀਤੀ ਹੈ, ਜਿਨ੍ਹਾਂ ਨੂੰ ਡਿਮੋਲਿਸ਼ ਸਿਵਲ ਮਹਿਕਮੇ ਦੇ ਨਾਲ ਕੀਤਾ ਜਾਊਗਾ। ਡਰੱਗ ਹੌਟਸਪੌਟਸ ਦੀ ਪਹਿਚਾਨ ਕੀਤੀ ਸੀਗੀ, ਜਿਨ੍ਹਾਂ ਦੇ ਉੱਪਰ ਅਸੀਂ ਲਗਾਤਾਰ ਤੇ ਇਫੈਕਟਿਵ ਤਰੀਕੇ ਨਾਲ ਕੈਸੋ ਆਪਰੇਸ਼ਨਸ ਲਾਂਚ ਕੀਤੇ ਹੈ, ਜਿਸ ਕਰਕੇ ਕਈ ਨਸ਼ਾ ਤਸਕਰ ਆਪਣਾ ਘਰ ਛੱਡ ਕੇ ਭੱਜ ਗਏ ਹੈ ਤੇ ਕਈ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਰਿਕਵਰੀ ਹੋ ਚੁੱਕੀ ਹੈ।
ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਛੇੜਿਆ ਹੋਇਆ ਤੇ ਉੱਥੇ ਹੀ ਅੱਜ ਡੀਆਈਜੀ ਲੁਧਿਆਣਾ ਰੇਂਜ ਦੇ ਮੈਮ ਅੱਜ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਹੁਣ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਤੇ ਇੱਥੇ ਕੁਝ ਲੋਕ ਵੀ ਆਏ ਨੇ ਜਿਨ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲੇ ਡੀਆਈਜੀ ਰੇਂਜ ਲੁਧਿਆਣਾ ਨੀਲ ਬਰੀ ਮੈਮ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਦੇ ਵਿੱਚ ਅੱਜ ਜਿਹੜੀਆਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੋਈ ਹੈ ਤੇ ਉਸ ਦੇ ਤਹਿਤ ਹੋਰ ਕਿੰਨੀ ਕੁ ਜਲਦ ਪੰਜਾਬ ਨਸ਼ਾ ਮੁਕਤ ਹੋਏਗਾ। ਤੇ ਜੇਕਰ ਗੱਲ ਕਰ ਲਈਏ ਦਿਹਾਤੀ ਏਰੀਏ ਦੀਆਂ ਜਾਂ ਤੇ ਰੂਰਲ ਜਾਂ ਅਰਬਨ ਏਰੀਆ ਦੀਆਂ, ਤੇ ਉਹਦੇ ਵਿੱਚ ਕਾਫੀ ਜਿਹੜੇ ਕਿ ਨਸ਼ਾ ਤਸਕਰਾਂ ਦਾ ਗੜ੍ਹ ਜਿਹੜਾ ਕਿ ਬਣਿਆ ਬਣਾਇਆ ਹੋਇਆ, ਉਹਨਾਂ ਨੇ ਆਪਣਾ ਗੜ੍ਹ ਬਣਾਇਆ ਹੋਇਆ ਤੇ ਪਾਰਕਾਂ ਦੇ ਵਿੱਚ ਕਾਫੀ ਜ਼ਿਆਦਾ ਸਮੱਸਿਆ ਹੁੰਦੀਆਂ ਨੇ। ਤੇ ਸਮੱਸਿਆ ਦੌਰਾਨ ਇੱਕ ਵੀਡੀਓ ਵੀ ਜਿਹੜੀ ਕਿ ਆ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ। ਗੱਲਬਾਤ ਕਰਾਂਗੇ ਮੈਮ ਦੇ ਨਾਲ।
ਵੀ ਉਹਨਾਂ ਦੀ ਹੈਲਪ ਕਰੋ, ਵੀ ਮਦਦ ਕਰੋ। ਜਿਵੇਂ ਹੁਣ ਆਹ ਨਵੀਂ ਸਰਕਾਰ ਆਈ, ਇਹਨਾਂ ਦੀਆਂ ਗਾਈਡਲਾਈਨਾਂ ਬਹੁਤ ਜ਼ਿਆਦਾ ਵਧੀਆ ਵਾ, ਕਿਉਂਕਿ ਅਸੀਂ ਵੀ ਖੁਸ਼ ਹਾਂ। ਜਿਹੜੇ ਮੁੰਡੇ ਜਾਣੀ ਕਿ ਸਾਡੇ ਨਾਲ ਦੇ ਫਰੈਂਡ ਪੂਰੇ ਹੋ ਗਏ ਸੀ, ਜਿਨ੍ਹਾਂ ਨੇ ਉਹ ਚੀਜ਼ਾਂ ਦੇ ਰਹੇ ਆ, ਵੀ ਅੱਜ ਉਹਨਾਂ ਦੇ ਕਾਰਵਾਈ, ਅਸੀਂ ਇਹ ਚੀਜ਼ ਤੋਂ ਖੁਸ਼ ਹਾਂ, ਵੀ ਉਹਨਾਂ ਦੀ ਹੈਲਪ ਕਰੋ ਆ।
ਤੁਸੀਂ ਨਸ਼ੇ ਤੋਂ ਬਾਹਰ ਆਉਣ ਵਾਸਤੇ ਆਪ ਪੁਲਿਸ ਨੂੰ ਅਪਰੋਚ ਕੀਤਾ ਜਾਂ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ?
ਮੈਨੂੰ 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 ਸਰ ਤਿੰਨ ਇਅਰ ਹੋ ਤਿੰਨ ਇਅਰ ਹੋ ਗਏ। ਮਨਵਿੰਦਰ ਵੀਰ ਸਰ ਐਸਪੀ ਰਹੇ ਆਪਣੇ ਜਗਰਾਵਾਂ, ਉਹਨਾਂ ਨੇ ਮੈਨੂੰ ਜਾਣੀ ਕਿ ਮੇਰੀ ਕਾਉਂਸਲਿੰਗ ਕਰਦੇ, ਮੈਨੂੰ ਬੁਲਾਉਂਦੇ ਸੀ ਆ ਗਏ ਆ, ਮੈਂ ਉਨ- ਉਹਨਾਂ ਨੇ ਮੈਨੂੰ ਸਮਝਾਉਣ ਆ ਗਏ ਆ। ਹੁਣ ਮੁਕਤਸਰ ਐਸਪੀ ਸਰ ਉਹ ਆ, ਉਹਨਾਂ ਮੈਨੂੰ ਬ੍ਰਦਰ ਵਾਂਗੂ ਟਰੀਟ ਕੀਤਾ ਜਾਣੀ ਕਿ ਆ, ਤੇ ਉਹਨਾਂ ਦੀ ਵਜ੍ਹਾ ਕਰਕੇ ਮੈਂ ਅੱਜ ਇੱਥੇ ਖੜਾ ਜੀ ਆ ਜਿਉਂਦਾ।
ਜਿੱਦਾਂ ਪੁਲਿਸ ਨੇ ਤੁਹਾਨੂੰ ਮੋਟੀਵੇਟ ਕੀਤਾ, ਤੁਸੀਂ ਆਪਣੇ ਨਾਲ ਦੇ ਜਿਹੜੇ ਬਾਕੀ ਦੋਸਤ ਨੇ ਨਸ਼ੇ 'ਚ ਫਸੇ ਹੋਏ, ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਮਾਤਾ ਜੀ ਆ ਜਾਓ, ਮਾਤਾ ਜੀ ਨੂੰ ਬੁਲਾਓ, ਆ ਜਾਓ।
ਹਾਂਜੀ ਸਰ, ਅਸੀਂ ਅ, ਪੰਤਾਲੀ ਬॉयਜ਼ ਅਸੀਂ ਜਿਹੜੇ ਅਸੀਂ ਨਸ਼ੇ ਤੋਂ ਦੂਰ ਆ। ਕਿਸੇ ਨੂੰ ਅੱਠ ਈਅਰ ਹੋ ਗਏ, ਕਿਸੇ ਨੂੰ ਗਿਆਰਾਂ ਈਅਰ ਹੋ ਗਏ, ਜਿਹੜੇ ਅਸੀਂ ਨਸ਼ੇ ਤੋਂ ਦੂਰ ਆ। ਸਾਡੀ ਜਗਰਾਉਂ ਅਸੀਂ ਕਾਉਂਸਲਿੰਗ ਕਰਦੇ, ਸਾਡੀ ਉੱਥੇ ਸੈਮੀਨਾਰ ਲਾਉਂਦੇ ਆ ਜੀ ਅਸੀਂ। ਹਾਂ, ਜਗਰਾਉਂ।
ਜਗਰਾਉਂ ਦੇ ਵਿੱਚ?
ਹਾਂਜੀ।
ਮਾਤਾ ਜੀ, ਤੁਸੀਂ ਵੀ ਆ ਜਾਓ, ਤੁਹਾਡਾ ਕੀ ਸ਼ੁਭ ਨਾਮ ਹੈ ਦੱਸੋ।
ਕਿੱਦਾਂ ਕਰਨਾ ਚਾਹੋਗੇ, ਕਿਉਂਕਿ ਕਾਉਂਸਲਿੰਗ ਵਗੈਰਾ ਹੋਰ ਵੀ ਲੋਕ ਜਿਹੜੇ ਨਸ਼ੇ ਦੇ ਵਿੱਚ ਨੌਜਵਾਨ ਫਸੇ ਹੋਏ ਨੇ?
ਕਿਉਂਕਿ ਸਰ ਨਸ਼ਾ ਛੱਡਣਾ ਸੌਖਾ, ਨਸ਼ਾ ਛੱਡਣਾ ਸੌਖਾ, ਛੱਡ ਕੇ ਰੱਖਣਾ ਔਖਾ ਵਾ।
ਆ ਜਾਓ, ਇਧਰੋਂ ਆ ਜਾਓ।
ਕਿਉਂਕਿ ਜਦੋਂ ਆਪਾਂ ਨਸ਼ਾ ਛੱਡਦੇ ਆ, ਆਪਾਂ ਉਹ ਪੁਰਾਣੀ ਪੁਰਾਣੀ ਸੰਗਤ ਚਲੇ ਜਾਂਦੇ ਆ ਨਾ, ਉਹ ਇਹ ਹੁੰਦਾ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਸੰਗਤ ਛੱਡਣੀ ਪੈਣੀ ਆ। ਨਸ਼ਾ ਛੱਡਣਾ ਸੌਖਾ, ਛੱਡ ਕੇ ਰੱਖਣਾ ਔਖਾ ਵਾ। ਤੁਸੀਂ ਆਪਣਾ ਸਰਕਲ ਹੀ ਚੇਂਜ ਕਰ ਦਿਓ ਨਾ, ਆਪਣੇ ਜਿਹੜੇ ਤੁਹਾਡੇ ਚੰਗੇ ਦੋਸਤ ਆ, ਜਿਵੇਂ ਸਾਰ ਆਪਣੀ ਪੰਜਾਬ ਪੁਲਿਸ।
ਮੇਰੇ ਮੀਡੀਆ ਸਾਥੀ ਨੂੰ ਮੇਰੀ ਅ- ਅਪੀਲ ਹੈ ਕਿ ਇੱਕ ਇਹ ਮੁੰਡਾ ਸਾਡਾ ਇੱਥੇ ਆਇਆ ਹੋਇਆ, ਇਹ ਸਾਡਾ ਰੋਲ ਮਾਡਲ ਹੈ ਸਰਬਜੀਤ ਸਿੰਘ। ਇਹ ਐਸਬੀਐਸ ਨਗਰ ਤੋਂ ਆਇਆ ਹੈ ਤੇ ਇਹਨੇ ਨਸ਼ਾ ਅ, ਛੁਡਾਊ ਕੇਂਦਰ ਦੇ ਵਿੱਚ ਹੀ ਇਹ ਨੌਕਰੀ ਕਰਦਾ ਹੈ, ਕਿਉਂਕਿ ਇਹ ਇੰਨਾ ਮੋਟੀਵੇਟ ਹੋ ਗਿਆ ਕਿ ਉਹ ਕਹਿੰਦਾ ਹੈ ਕਿ ਮੇਰੇ ਵਾਂਗੂ ਹੋਰ ਵੀ ਜਿਹੜੇ ਨੌਜਵਾਨ ਹੈਗੇ ਹੈ, ਉਹਨਾਂ ਨੂੰ ਮੈਂ ਨਸ਼ੇ ਦੇ ਦਲਦਲ ਚੋਂ ਕੱਢਣਾ ਚਾਹੁੰਦਾ ਹੈ। ਸੋ ਜੋ ਤੁਸੀਂ ਚਾਹੁੰਦੇ ਹੋ ਤਾਂ ਸਰਬਜੀਤ, ਤੁਸੀਂ ਕੁਝ ਦੱਸਣਾ ਚਾਹੁੰਦੇ ਹੋ?
ਨਸ਼ਾ ਛੱਡਣ ਨੂੰ ਆਪਣੇ 'ਚ will power ਜ਼ਰੂਰੀ ਆ ਤੇ ਕਿਸੇ ਦਾ ਕਹਿਣਾ ਮੰਨ ਕੇ ਚੱਲਣਾ ਪੈਣਾ, ਚਾਹੇ ਉਹ ਬੜਾ ਭਰਾ ਹੋਵੇ ਜਾਂ ਕੋਈ ਫਾਦਰ ਹੋਵੇ, ਕੋਈ ਵੀ ਹੋਵੇ, ਕਿ ਜੇ ਆਪਾਂ ਕਿਸੇ ਦਾ ਕਹਿਣਾ ਮੰਨ ਕੇ ਚੱਲਾਂਗੇ ਫਿਰ ਇਹ ਨਸ਼ਾ ਛੁੱਟੂਗਾ।
ਭਾਜੀ, ਕਿਹਾ ਜਾਂਦਾ ਨਸ਼ਾ ਛੱਡਣ ਵਾਸਤੇ ਮੈਡੀਕਲ ਸਟੋਰ ਵਾਲੇ ਦਵਾਈਆਂ ਲਾ ਦਿੰਦੇ ਆ ਜਾਂ ਰੀਹੈਬਿਲਿਟੇਸ਼ਨ ਸੈਂਟਰ ਹੈਗੇ, ਦਵਾਈਆਂ ਲਗਾ ਦਿੰਦੇ, ਤੁਹਾਨੂੰ ਵੀ ਦਵਾਈਆਂ ਲੱਗੀਆਂ?
ਭਾਜੀ, ਮੇਰੀ ਗੱਲ ਸੁਣੋ, ਜਿਹੜੇ ਮਤਲਬ ਇਹ ਤਾਂ ਮਤਲਬ ਮੈਡੀਕਲ ਵਾਲੇ ਜਿਹੜੇ ਇਹ ਆਪਾਂ ਨੂੰ ਇੱਕ ਨਸ਼ੇ ਤੋਂ ਉਠਾ ਦਿੰਦੇ ਤੇ ਦੂਜੇ ਤੇ ਲਾ ਦਿੰਦੇ ਆ। ਜੇ ਆਪਾਂ ਨੂੰ ਹੀਰਨ ਤੋਂ ਉਠਾਤਾ ਹੀ ਨਹੀਂ, ਮੈਡੀਕਲ ਨਸ਼ੇ ਤੇ ਲਾ ਦੇਣਾ। ਜਿਸ ਸੈਂਟਰ ਦੇ ਵਿੱਚ ਮੈਂ ਰਹਿ ਰਿਹਾ ਤੇ ਮੇਰਾ ਬੜਾ ਭਰਾ ਚਲਾ ਰਿਹਾ ਆ, ਉਸ ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਦੀ ਕੋਈ ਦਵਾਈ ਨਹੀਂ ਦਿੰਦੇ। ਇੱਕ ਵੀਕ ਆਪਾਂ ਡਿਟੌਕਸੀਫਿਕੇਸ਼ਨ ਕਰਾਈ ਦੀ ਆ, ਜਿਹੜੀ ਚਾਰ ਦਿਨ ਦਵਾਈ ਤੋਂ ਬਾਅਦ ਦਵਾਈ ਬੰਦ ਕਰ ਦਿੱਤੀ ਔਰ ਇੱਕੀਵੇਂ ਦਿਨ ਆਪ ਬੰਦਾ ਆਪਣੀ ਨੀਂਦ ਆਪ ਸੌਣ ਲੱਗ ਪੈਂਦਾ, ਫਿਜ਼ੀਕਲ ਤੌਰ ਤੇ ਫਿੱਟ ਹੋ ਜਾਂਦਾ ਆ।
ਇਹਦੇ ਵਾਸਤੇ ਸਿਰਫ ਮੈਂਟਲੀ ਬੰਦਾ ਪ੍ਰਿਪੇਅਰ ਹੋਣਾ ਚਾਹੀਦਾ ਮੈਂ ਨਸ਼ਾ ਛੱਡਣਾ।
ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ।
ਤੁਹਾਨੂੰ
ਆ ਜਾਓ, ਤੁਸੀਂ ਆ ਜਾਓ। ਤੁਹਾਡਾ ਤੁਹਾਡਾ ਸ਼ੁਭ ਨਾਮ ਦੱਸੋ।
ਕਰਨਾ ਚਾਹੋਗੇ?
ਭਰਤ ਗੋਇਲ ਮੈਡਮ ਜੀ।
ਹਾਂ?
ਭਰਤ ਗੋਇਲ ਜੀ।
ਭਰਤ ਗੋਇਲ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮੈਡਮ ਜੀ ਸਮਰਾਲੇ ਸ਼ਹਿਰ ਤੋਂ ਜੀ।
ਹਾਂ, ਤੁਸੀਂ ਇਹਨਾਂ ਨੂੰ ਕੀ ਦੱਸਣਾ?
ਤੁਸੀਂ ਕਦੋਂ ਦਾ ਨਸ਼ਾ ਕਰਦੇ ਸੀ?
ਸਰ ਜੀ, ਮੈਂ ਨਸ਼ਾ ਕਰਦਾ ਸੀਗਾ ਪਰ ਮੈਨੂੰ ਹੋ ਗਏ ਜੀ ਕਈ ਸਾਲ ਹੋ ਗਏ ਜੀ ਨਸ਼ਾ ਕਰਦਾ ਸੀਗਾ, ਪਰ ਅੱਜ ਦੇ ਦਿਨ 'ਚ ਮੈਂ ਕੋਈ ਨਸ਼ਾ ਨਹੀਂ ਕਰ ਰਿਹਾ ਸਰ।
ਕਿੰਨੇ ਸਾਲ ਹੋ ਗਏ? ਤੁਸੀਂ ਨਸ਼ਾ ਕਿੱਦਾਂ ਛੱਡਿਆ?
ਮੈਂ ਨਸ਼ਾ ਜੀ ਆਪਣੇ ਆਪਣੇ ਪੰਜਾਬ ਪੁਲਿਸ, ਪੁਲਿਸ ਜ਼ਿਲ੍ਹਾ ਖੰਨਾ, ਥਾਣਾ ਸਮਰਾਲਾ, ਇਹਨਾਂ ਨੇ ਮਤਲਬ ਸਾਡੇ ਸਾਹਿਬ ਨੇ, ਪੁਲਿਸ ਮੁਲਾਜ਼ਮਾਂ ਨੇ ਉੱਥੇ ਸੈਂਟਰ ਮਤਲਬ ਦਾਖਲ ਕਰਾਇਆ ਤੇ ਮਤਲਬ ਉੱਥੇ ਫ੍ਰੀ ਸਾਡਾ ਇਲਾਜ ਹੋਇਆ ਤੇ ਅਸੀਂ ਉਹਦੇ ਸਿਰ ਤੇ ਨਸ਼ਾ ਛੱਡ ਦਿੱਤਾ ਜੀ। ਤੇ
ਹੁਣ ਕਿੰਨੇ ਸਾਲ ਹੋ ਗਏ ਨਸ਼ਾ ਛੱਡੇ ਨੂੰ?
ਹੁਣ ਸਾਨੂੰ ਹੋ ਗਏ ਜੀ ਤਕਰੀਬਨ ਮੈਨੂੰ ਪੰਜ ਸਾਲ ਹੋ ਗਏ, ਮੈਂ ਨਸ਼ਾ ਨਹੀਂ ਹੁਣ ਸਰ ਜੀ ਨਾ ਜੀ, ਹੁਣ ਲੋੜ ਹੀ ਨਹੀਂ ਪੈਂਦੀ ਜੀ।
ਨਸ਼ਾ ਕਰਨ ਦਾ ਦੁਬਾਰਾ ਦਿਲ ਕਰਦਾ ਹੈ? ਕੋਈ ਦਵਾਈ ਚੱਲ ਰਹੀ ਹੈ?
ਦਵਾਈ ਜੀ ਮਾੜੀ ਮੋਟੀ ਜੀਭ ਵਾਲੀ ਗੋਲੀ ਖਾਂਦੇ ਸੀ ਸਰਕਾਰੀ ਹਸਪੀਟਲ 'ਚ, ਜਿੱਥੇ ਮਤਲਬ ਦਾਖਲ ਸੀਗੇ, ਉੱਥੇ ਮਾੜੀ ਮੋਟੀ ਗੋਲੀ ਖਾਂਦੇ ਸੀ। ਮਤਲਬ ਹੁਣ ਗੋਲੀ ਵੀ ਨਹੀਂ ਸਰ ਖਾ ਰਹੇ।
ਤੁਸੀਂ ਇਹ ਚ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹੋ ਵੀ ਉਹਨਾਂ ਨੇ ਤੁਹਾਡੇ ਇਸ ਨਸ਼ੇ ਦੀ ਦਲਦਲ ਤੁਹਾਨੂੰ ਬਾਹਰ ਕੱਢਿਆ ਹੈ?
ਪੰਜਾਬ- ਸੁਣੋ, ਸੁਣੋ। ਹਾਂਜੀ ਸਰ ਜੀ, ਜੋ ਇਹ ਸਾਨੂੰ ਜੋ ਪੰਜਾਬ ਪੁਲਿਸ ਨੇ ਸਾਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ ਤੇ ਅਸੀਂ ਇਹਨਾਂ ਦੇ ਬੜਾ ਧੰਨਵਾਦੀ ਹਾਂ। ਤੇ ਬਾਕੀ ਗੱਲ ਇਹ ਆ ਵੀ ਜੋ ਸਮਗਲਰ ਚਿੱਟਾ ਵੇਚਦੇ ਨੇ, ਉਹਨਾਂ ਨੂੰ ਫੜਾਉਣ 'ਚ ਵੀ ਸਾਡੀ ਪਹਿਲ ਆਈ।
ਤੁਸੀਂ ਕੋਈ ਏਦਾਂ ਦਾ ਨਸ਼ਾ ਤਸਕਰ ਫੜਾਇਆ ਪੁਲਿਸ ਨੂੰ?
ਹਾਂਜੀ, ਹੁਣ ਵੀ ਫੜਾ ਰਹੇ ਹਾਂ, ਹੁਣ ਜਾ ਕੇ ਅਸੀਂ ਜਾ ਕੇ ਹੁਣ ਦੋ ਮੈਂ ਫੜਾਉਣੇ ਨੇ।
ਦੱਸ- ਕਿਹਾ ਜਾਂਦਾ
ਹੁਣੇ ਮੈਂ ਤੁਹਾਡੇ ਸਾਹਮਣੇ ਫੋਨ ਤੇ ਗੱਲ ਕਰਦਾ, ਨਸ਼ਾ ਤ- ਤਸਕਰ ਕਹਿਣਗੇ ਵੀ ਆ ਜਾਓ, ਲੈ ਜਾਓ।
ਕਿਹਾ ਜਾਂਦਾ ਹੈ।
Thank you. ਮਾਤਾ ਜੀ, ਆ ਜਾਓ ਪਲੀਜ਼। ਮਾਤਾ ਜੀ ਦੀ ਵੀ ਕਰ ਲਓ।
ਜੀ ਮਾਤਾ ਜੀ।
ਹਾਂਜੀ, ਮੇਰਾ ਬੇਟਾ ਕਰ ਰਿਹਾ ਸੀ, ਮੇਰਾ ਸੰਤੋਸ਼ ਨਾਮ। ਹਾਂਜੀ, ਮੇਰਾ ਬੇਟਾ ਪਹਿਲਾਂ ਨਸ਼ੇ ਕਰਦਾ ਸੀਗਾ ਜੀ।
ਅੱਛਾ ਜੀ।
ਹੁਣ ਆਪਣੀ ਪੰਜਾਬ ਪੁਲਿਸ ਸਮਰਾਲੇ ਵਾਲਿਆਂ ਨੇ ਮੇਰੇ ਬੇਟੇ ਦਾ ਸਰਕਾਰੀ 'ਚ ਭਰਤੀ ਕਰਾ ਕੇ ਉਹਨੂੰ ਠੀਕ ਕਰਵਾਤਾ ਜੀ। ਹੁਣ ਮੇਰਾ ਬੇਟਾ ਕੰਮ ਤੇ ਲੱਗ ਗਿਆ, ਫੈਕਟਰੀ ਜਾਂਦੇ ਨੇ, ਸ਼ਾਮ ਨੂੰ ਆਉਂਦਾ, ਸਵੇਰੇ ਚਲ ਜਾਂਦਾ।
ਮਾਤਾ ਜੀ, ਤੁਸੀਂ ਭੁਗਤ ਭੋਗੀ ਹੋ, ਤੁਹਾਡਾ ਬੇਟਾ ਨਸ਼ਾ ਕਰਦਾ ਸੀ, ਕਿੰਨਾ ਕੁ ਤੰਗ ਕਰਦਾ ਹੋਣਾ ਤੁਹਾਨੂੰ ਘਰੇ?
ਹਾਂਜੀ, ਹਾਂਜੀ। ਬਹੁਤ ਤੰਗ ਕਰਦਾ ਸੀ ਜੀ ਫਿਰ।
ਕਿਸ ਤਰ੍ਹਾਂ ਦੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਪਰਿਵਾਰ ਨੂੰ?
ਧੰਨਵਾਦ। ਹਾਂਜੀ, ਕਰਦੇ ਸੀਗੇ ਜੀ ਬਹੁਤ, ਅਸੀਂ ਦੁਖੀ ਰਹਿੰਦੇ ਸੀਗੇ ਵੀ ਨਸ਼ੇ 'ਚ ਪੈ ਗਏ ਸੀ।
ਕਹਿੰਦੇ ਆ ਨਸ਼ੇੜੀ ਘਰ ਦੇ ਭਾਂਡੇ ਤੱਕ ਵਿਕਵਾ ਦਿੰਦਾ ਹੈ।
ਹਾਂਜੀ ਹਾਂਜੀ ਉਹ
ਤੁਹਾਡਾ ਪਰਿਵਾਰ ਦਾ ਏਦਾਂ ਦਾ ਕੁਝ ਹੋਇਆ?
ਨਹੀਂ ਜੀ, ਵੈਸੇ ਇਦਾਂ ਦਾ ਕੁਝ ਹੋਇਆ ਨਹੀਂ ਹੈਗਾ। ਚਲੋ ਜੀ, ਹੁਣ ਅਸੀਂ ਬਹੁਤ ਠੀਕ ਕਰਤਾ ਪਰਮਾਤਮਾ ਨੇ, ਧੰਨਵਾਦ ਕਰਦੇ ਜੀ ਪੁਲਿਸ ਦਾ ਜਿਹੜੇ।
Thank you, thank you so much. ਸਾਡੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੀ ਗਾਈਡੈਂਸ ਮੁਤਾਬਿਕ ਅਸੀਂ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਯੁੱਧ ਨਸ਼ਿਆਂ ਵਿਰੁੱਧ ਖਿਲਾਫ ਲਾਂਚ ਕੀਤੀ ਹੈ। ਇਸ ਮੁਹਿੰਮ ਦਾ ਮੰਤਵ ਪੰਜਾਬ ਵਿੱਚੋਂ ਨਸ਼ੇ ਦਾ ਪੂਰਨ ਤੌਰ ਤੇ ਖਾਤਮਾ ਕਰਨਾ ਹੈਗਾ ਤੇ ਅਸੀਂ ਉਦੋਂ ਤੱਕ ਚੈਨ ਨਾਲ ਨਹੀਂ ਬਹਿਣਾ ਜਦੋਂ ਤੱਕ ਅਸੀਂ ਨਸ਼ਿਆਂ ਦਾ ਪੂਰੀ ਤਰੀਕੇ ਨਾਲ ਖਾਤਮਾ ਨਹੀਂ ਕਰ ਦਿੰਦੇ। ਇਹਦੇ ਵਿੱਚ ਟੂ ਪ੍ਰੋਂਗ ਸਟ੍ਰੈਟਜੀ ਤੇ ਅਸੀਂ ਕੰਮ ਕਰ ਰਹੇ ਹਾਂ। ਪਹਿਲੀ ਸਟ੍ਰੈਟਜੀ ਹੈ ਐਨਫੋਰਸਮੈਂਟ ਦੀ, ਜਿਹਦੇ ਵਿੱਚ ਹੁਣ ਤੱਕ ਚਾਰ ਸੌ ਉਨਾਸੀ ਐਫ I Rs ਦਰਜ ਕਰਕੇ ਛੇ ਸੌ ਬੱਤੀ ਸਮਗਲਰਾਂ ਨੂੰ ਤੇ ਤਸਕਰਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਹੈ। ਵੱਡੀ ਮਾਤਰਾ ਦੇ ਵਿੱਚ ਇਹਦੇ ਵਿੱਚ ਨਸ਼ਿਆਂ ਦੀ ਰਿਕਵਰੀ ਕੀਤੀ ਗਈ ਹੈ। ਚੌਂਤੀ ਕਰੋੜ ਦੇ ਕਰੀਬ ਨ- ਅ, ਚੌਂਤੀ ਕਰੋੜ ਰੁਪਏ ਦੇ ਕਰੀਬ ਵੈਲਿਊ ਦੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੁਣ ਤੱਕ ਅਟੈਚ ਜਾਂ ਜ਼ਬਤ ਕੀਤੀ ਗਈ ਹੈ। ਇਹ ਮੁਹਿੰਮ ਅੱਗੇ ਵੀ ਜਾਰੀ ਰਹੂ- ਰਹੂਗੀ। ਹੁਣ ਤੱਕ ਪੰਦਰਾਂ ਅ, ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀ ਕਿ ਐਨਕਰੋਚਮੈਂਟ ਸੀਗੀ, ਉਹ ਸਿਵਲ ਮਹਿਕਮੇ ਦੇ ਮਦਦ ਦੇ ਨਾਲ ਡਿਮੋਲਿਸ਼ ਕੀਤੀ ਗਈ ਹੈ ਤੇ ਹੁਣ ਇਸੇ ਤਰੀਕੇ ਦੀ ਵੀਹ ਪ੍ਰਾਪਰਟੀਆਂ ਹੋਰ ਆਈਡੈਂਟੀਫਾਈ ਕੀਤੀ ਹੈ ਜਿਨ੍ਹਾਂ ਨੂੰ ਡਿਮੋਲਿਸ਼ ਸਿਵਲ ਮਹਿਕਮੇ ਦੇ ਨਾਲ ਕੀਤਾ ਜਾਊਗਾ।
ਮੈਮ, ਬਹੁਤ ਸਾਰੇ ਹੋਰ ਪੈਡਲਰ ਇਦਾਂ ਦੇ ਹੈਗੇ ਆ ਜਿਹੜੇ ਕਿ ਅਜੇ ਵੀ ਪੁਲਿਸ ਦੀ ਪਰਵਾਹ ਨਹੀਂ ਕਰਦੇ ਤੇ ਉਹਨਾਂ ਨੇ ਸਲਮ ਏਰੀਆ ਦੇ ਵਿੱਚ ਆਪਣਾ ਜਿਹੜਾ ਕੰਮ ਹੈ ਕੰਟੀਨਿਊ ਰੱਖਿਆ ਹੋਇਆ, ਬਟ ਹੁਣ ਪੁਲਿਸ ਦੀ ਅਵੇਅਰਨੈਸ ਨਾਲ ਲੋਕ ਤੁਹਾਡਾ ਕੋਆਪਰੇਟ ਕਰ ਰਹੇ ਆ।
ਮੈਮ, ਹੋਰ ਵੀ
ਇਦਾਂ ਤੁਸੀਂ ਅੱਗੇ ਹੁਣ ਆਪਣੀ ਐਕਟੀਵਿਟੀ ਨੂੰ ਕਿਵੇਂ ਜਾਰੀ ਰੱਖੋਗੇ ਲੋਕਾਂ ਦੇ ਸਹਿਯੋਗ ਨਾਲ?
ਇਹਦੇ ਇਹਦੇ ਵਿੱਚ ਸਾਨੂੰ ਲੋਕਾਂ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਕੋਆਪਰੇਸ਼ਨ ਮਿਲ ਰਹੀ ਹੈ। ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹੁੰਦੀ ਹੈ ਕਿ ਸਾਡੀ ਜਿਹੜੀ ਮਾਤਾਵਾਂ ਤੇ ਭੈਣਾਂ ਵਾ ਹੈਗੀ ਹੈ, ਉਹ ਵੱਡੇ ਪੈਮਾਨੇ ਤੇ ਅੱਗੇ ਆ ਕੇ ਸਾਨੂੰ ਨਸ਼ਿਆਂ ਦੇ ਸੰਬੰਧਿਤ ਸੂਚਨਾ ਦੇ ਰਹੀ ਹੈ। ਕਈ ਮੁਹੱਲਿਆਂ ਦੇ ਵਿੱਚ ਸਾਡੀ ਮਾਤਾਵਾਂ ਤੇ ਭੈਣਾਂ ਨੇ ਨਸ਼ਾ ਤਸਕਰਾਂ ਦੀ ਐਂਟਰੀ ਬੈਨ ਕਰ ਦਿੱਤੀ ਹੈ ਤੇ ਜੇ ਕੋਈ ਆਂਦਾ ਹੈ, ਉਹਨੂੰ ਫੜ ਕੇ, ਕਈ ਇਨਸੀਡੈਂਟਸ ਇਹੋ ਜਿਹੇ ਹੋਏ ਕਿ ਉਹਨਾਂ ਨੂੰ ਫੜ ਕੇ ਉਹਨਾਂ ਨੇ ਪੁਲਿਸ ਦੇ ਸਾਡੇ ਹਵਾਲੇ ਕੀਤਾ ਹੈਗਾ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈਗੀ ਹੈ, ਜਿਹੜੀ ਮਾਨਯੋਗ ਸੀਐਮ ਪੰਜਾਬ ਜੀ ਨੇ ਲਾਂਚ ਕੀਤੀ ਸੀ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਦੇ ਉੱਤੇ WhatsApp ਰਾਹੀਂ ਵੀ ਪਬਲਿਕ ਇਹ ਸੂਚਨਾ ਸਾਡੇ ਨਾਲ ਸਾਂਝੀ ਕਰ ਸਕਦੀ ਹੈ। ਉਹਨਾਂ ਦੀ ਨਾਮ ਅਤੇ ਪਹਿਚਾਨ ਗੁਪਤ ਰੱਖੀ ਜਾਊਗੀ।
ਮੈਮ ਮੈਮ ਕਈ ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਛੁੱਟ ਕੇ ਜਿਹੜੇ ਵਾਪਸ ਆ ਜਾਂਦੇ, ਉਸ ਤੋਂ ਬਾਅਦ ਫਿਰ ਤੋਂ ਨਸ਼ਾ ਤਸਕਰ ਜਿਹੜੇ ਕਿ ਇਹ ਵੇਚਣਾ ਸ਼ੁਰੂ ਹੋ ਜਾਂਦੇ। ਇਹ ਮਹੱਲੇਦਾਰਾਂ ਦਾ ਦਾਅਵਾ ਵਾ, ਕਹਿਣਾ ਵਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਮਿਸ਼ਨਰ ਦਫ਼ਤਰ ਦੇ ਬਾਹਰ ਮੰਗ ਪੱਤਰ ਵੀ ਦੇਣ ਆਏ ਸੀਗੇ। ਕਾਫੀ ਸੀਸੀਟੀਵੀ ਵਾਇਰਲ ਵੀ ਹੁੰਦੀਆਂ, ਪਾਰਕਾਂ ਦੇ ਵਿੱਚ ਟੀਕੇ ਲਾਏ ਜਾਂਦੇ ਨੇ, ਸ਼ਰੇਆਮ ਹੀ ਖਬਰਾਂ ਵੀ ਨਸ਼ਰ ਕੀਤੀਆਂ।
ਦੇਖੋ, ਹੁਣ ਤੱਕ ਅ, ਜੇ ਅ, ਲੁਧਿਆਣਾ ਰੇਂਜ ਦੇ ਜਿਹੜੇ ਤਿੰਨੋਂ ਜ਼ਿਲ੍ਹੇ ਹੈਗੇ, ਇਹਨਾਂ ਦੇ ਵਿੱਚ ਤੀਹ ਤੋਂ ਵੱਧ ਪਿੰਡ ਜਿਹੜੇ ਹੈਗੇ ਟੋਟਲੀ ਨਸ਼ਾ ਮੁਕਤ ਹੋ ਚੁੱਕੇ ਹੈ। ਇਹਦੇ ਵਿੱਚੋਂ ਅਸੀਂ ਚਾਲੀ ਡਰੱਗ ਹੌਟਸਪੌਟਸ ਦੀ ਪਹਿਚਾਨ ਕੀਤੀ ਸੀਗੀ, ਜਿਨ੍ਹਾਂ ਦੇ ਉੱਪਰ ਅਸੀਂ ਲਗਾਤਾਰ ਤੇ ਇਫੈਕਟਿਵ ਤਰੀਕੇ ਨਾਲ ਕੈਸੋ ਆਪਰੇਸ਼ਨਸ ਲਾਂਚ ਕੀਤੇ ਹੈ, ਜਿਸ ਕਰਕੇ ਕਈ ਨਸ਼ਾ ਤਸਕਰ ਆਪਣਾ ਘਰ ਛੱਡ ਕੇ ਭੱਜ ਗਏ ਹੈ ਤੇ ਕਈ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਰਿਕਵਰੀ ਹੋ ਚੁੱਕੀ ਹੈ। ਤੇ ਇਸ ਪਿੰਡਾਂ ਦੀ ਜਿਹੜੀ ਪੰਚਾਇਤਾਂ ਹੈਗੀ ਹੈ ਤੇ ਵਿਲੇਜ ਡਿਫੈਂਸ ਕਮੇਟੀਜ਼ ਹੈਗੀ ਹੈ, ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਤੇ ਮੋਢਾ ਲਗਾ ਕੇ ਖੜੀ ਹੈ, ਜਿਸ ਕਰਕੇ ਅਸੀਂ ਇਹ ਨਸ਼ੇ ਦੇ ਨੈਟਵਰਕ ਨੂੰ ਪੂਰੇ ਤਰੀਕੇ ਨਾਲ ਡਿਸਮੈਂਟਲ ਕਰਨਾ ਹੈ।
ਅੱਛਾ ਮੈਮ, ਇੱਕ ਬੜਾ ਵੱਡਾ ਸਵਾਲ ਉੱਠਦਾ ਹੈ, ਜਦੋਂ ਪੁਲਿਸ ਜਾਂਦੀ ਹੈ ਉਹ ਤੋਂ ਪਹਿਲੇ ਨਸ਼ਾ ਤਸਕਰ ਭੱਜ ਜਾਂਦੇ ਨੇ, ਕੀ ਕੀ ਇਹ ਕੋਈ ਅ, ਕੋਈ ਇਤਲਾਹ ਦਿੰਦਾ ਹੈ ਕਿ ਪੁਲਿਸ ਪਹਿਲੇ ਆ ਰਹੀ ਹੈ?
ਨਹੀਂ, ਹੁਣ ਤੱਕ ਕੀ ਹੋਇਆ ਹੈ ਕਿ ਜਿਹੜੀ ਇਹ ਲਗਾਤਾਰ ਮੁਹਿੰਮ ਸਾਡੀ ਚੱਲ ਰਹੀ ਹੈ ਇੱਕ ਮਾਰਚ ਤੋਂ ਲੈ ਕੇ ਹੁਣ ਅੱਜ ਆਪਾਂ ਆਪਾਂ ਪੰਜ ਅਪ੍ਰੈਲ ਤੇ ਖੜੇ ਹੈ ਤੇ ਕਰੀਬ ਕਰੀਬ ਪੈਂਤੀ ਦਿਨ ਹੋ ਚੁੱਕੇ ਹੈ। ਸੋ ਇੰਨੀ ਸਖਤਾਈ ਐਨਫੋਰਸਮੈਂਟ ਦੇ ਅ, ਤਹਿਤ ਇਹਦੇ ਵਿੱਚ ਆਪਾਂ ਕੀਤੀ ਹੈ, ਜਿਸ ਕਰਕੇ ਇਹ ਅ, ਨਸ਼ਾ ਤਸਕਰ ਜਿਹੜੇ ਹੈਗੇ ਉਹ ਆਪਣੇ ਆਪਣੇ ਘਰਾਂ ਨੂੰ, ਪਿੰਡਾਂ ਨੂੰ ਛੱਡ ਕੇ ਭੱਜ ਗਏ ਹੈ।
ਮੈਮ, ਹੁਣ ਲੁਧਿਆਣਾ ਰੂਰਲ ਤਾਂ ਲੁਧਿਆਣਾ ਰੂਰਲ ਦੇ ਵਿੱਚ ਬਹੁਤ ਸਾਰੀਆਂ ਪੰਚਾਇਤਾਂ ਇਦਾਂ ਦੀਆਂ ਜਿਹੜੀਆਂ ਆਪ ਅੱਗੇ ਆਈਆਂ ਨੇ।
ਜੇਕਰ- ਜੇਕਰ ਗੱਲ ਕਰੀਏ
ਤੁਹਾਡੀ ਅਵੇਅਰਨੈਸ ਤੋਂ ਬਾਅਦ, ਪੁਲਿਸ ਦਾ ਸਾਥ ਮਿਲਣ ਤੋਂ ਬਾਅਦ ਉਹਨਾਂ ਨੇ ਖੁਦ ਕਿਹਾ ਕਿ ਅਸੀਂ ਪਿੰਡ ਵਿੱਚ ਹੁਣ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ, ਨਾ ਨਸ਼ਾ ਵੇਚਣ ਦੇਣਾ। ਜੇ ਕੋਈ ਇੱਥੋਂ ਤੱਕ ਕਿ ਨਸ਼ਾ ਤਸਕਰ ਦੀ ਜ਼ਮਾਨਤ ਦੇ ਲਈ ਵੀ ਅੱਗੇ ਜਾਏਗਾ ਤਾਂ ਉਹਦਾ ਵੀ ਬਹਿਸ਼ਕਾਰ ਕੀਤਾ ਜਾਏਗਾ। ਇਦਾਂ ਹੀ ਤੁਸੀਂ ਜਿਹੜੀਆਂ ਹੋਰ ਬਾਕੀ ਪੰਚਾਇਤਾਂ ਤੁਹਾਡੇ ਅੰਡਰ ਚ ਆਉਂਦੀਆਂ ਨੇ ਤਿੰਨ ਜ਼ਿਲ੍ਹਿਆਂ ਦੀਆਂ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਇਹਦੇ ਵਿੱਚ ਅ, ਲੁਧਿਆਣਾ ਰੂਰਲ ਦੇ ਨਾਲ ਨਾਲ ਹੀ ਖੰਨਾ ਜ਼ਿਲ੍ਹੇ ਦੀ ਜਿਹੜੀ ਪੰਚਾਇਤਾਂ ਹੈਗੀ ਆ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈ। ਤਿੰਨ ਸੌ ਪਚੱਤਰ ਪੰਚਾਇਤਾਂ ਜਿਹੜੀ ਖੰਨਾ ਵਿਲੇਜ ਦੇ ਵਿੱਚ ਅੰਡਰ ਆਂਦੀ ਹੈ, ਉਹਨਾਂ ਨੇ ਨਸ਼ੇ ਦੇ ਖਿਲਾਫ ਸਹੁੰ ਚੁੱਕੀ ਹੈ, ਪੁਲਿਸ ਮੁਲਾਜ਼ਮਾਂ ਦੇ ਨਾਲ ਰਲ ਕੇ ਸਹੁੰ ਚੁੱਕੀ ਹੈ ਕਿ ਨਾ ਤਾਂ ਉਹ ਨਸ਼ਾ ਤਸਕਰ ਨੂੰ ਪਿੰਡ ਦੇ ਵਿੱਚ ਵੜਨ ਦੇਣਗੇ, ਨਾ ਹੀ ਉਹਦਾ ਕਿਸੇ ਤਰੀਕੇ ਨਾਲ ਸਮਰਥਨ ਕਰਨਗੇ ਤੇ ਜੇ ਉਹ ਜ਼ਮਾਨਤ ਵਾਸਤੇ ਕਹਿੰਦਾ ਹੈ ਤਾਂ ਜ਼ਮਾਨਤ ਵਾਸਤੇ ਵੀ ਜਿਹੜਾ ਹੈਗਾ ਉਹਨੂੰ ਕੋਆਪਰੇਟ ਨਹੀਂ ਕੀਤਾ ਜਾਊਗਾ।
ਮੈਮ, ਜਿਹੜੇ
ਇਸੀ ਤਰੀਕੇ ਨਾਲ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵੀ ਕਈ ਪਿੰਡਾਂ ਦੇ ਪੰਚਾਇਤਾਂ ਨੇ ਤੇ ਵਿਲੇਜ ਡਿਫੈਂਸ ਕਮੇਟੀਆਂ ਨੇ ਨਸ਼ਿਆਂ ਦੇ ਖਿਲਾਫ ਸਹੁੰ ਚੁੱਕੀ ਹੈ।
ਜਿਹੜੇ ਨਸ਼ਾ ਤਸਕਰ ਇਸ ਟਾਈਮ ਪੁਲਿਸ ਦੀ ਐਕਟੀਵਿਟੀ ਨੂੰ
ਬਿਲਕੁਲ, ਇਹ ਸਾਡੇ ਸੀਗੇ ਡੀਆਈਜੀ ਰੇਂਜ ਆਫਿਸ ਮੈਮ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਨਸ਼ੇ ਤਹਿਤ ਸਖਤ ਜਿਹੜੀ ਕਿ ਹੈ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਜਿਹੜੇ ਦਿਹਾਤੀ ਏਰੀਆ ਨੇ ਉਹਨਾਂ ਦੇ ਵਿੱਚ ਸ- ਪਿੰਡਾਂ ਦੇ ਸਰਪੰਚਾਂ ਨੂੰ ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜੇ ਵੀ ਨਸ਼ੇ ਤਸਕਰ ਨੇ, ਸਾਡੇ ਮਾਨ ਸਰਕਾਰ ਦੇ ਵੱਲੋਂ ਇੱਕ WhatsApp number ਜਾਰੀ ਕੀਤਾ ਗਿਆ, ਉੱਤੇ ਸਾਨੂੰ ਜਾਣਕਾਰੀ ਜ਼ਰੂਰ ਸੈਂਡ ਕੀਤੀ ਹੋਵੇ ਤੇ ਤੁਰੰਤ ਹੀ ਜਿਹੜੀ ਕਿ ਇਮੀਡੀਏਟਲੀ ਐਕਸ਼ਨ ਉਸ ਨਸ਼ਾ ਤਸਕਰ ਤੇ ਜ਼ਰੂਰ ਹੋਵੇਗਾ। ਐਸਐਸਪੀ ਮਹਿਤਾਬ ਅ, ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਤੁਹਾਡੇ ਅ, ਸ਼ਹਿਰ ਦੇ ਵਿੱਚੋਂ ਜਿਹੜੇ ਕਿ ਨਸ਼ਾ ਤਸਕਰ ਤੁਹਾਨੂੰ ਸਰਾਊਂਡਡ ਹੋ ਚੁੱਕੇ ਨੇ ਤੇ ਕਿੰਨੇ ਕੁ ਤੁਹਾਡੇ ਕੋਲ ਆ ਚੁੱਕੇ ਨੇ, ਨਸ਼ਾ ਛੱਡ ਚੁੱਕੇ ਨੇ ਹੁਣ ਤੱਕ ਕਿੰਨੇ?
ਜੀ, ਜਿਹੜੀ ਮਾਣਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਹੀ ਮੈਂ ਤੁਹਾਨੂੰ ਮਾਰਚ ਮਹੀਨੇ ਦੀ ਪਰਫਾਰਮੈਂਸ ਦੱਸਾਂਗਾ। ਇਹਦੇ ਤਹਿਤ ਅਸੀਂ ਇੱਕ ਸੌ ਚਾਲੀ ਦੇ ਕਰੀਬ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਉਹ ਦਰਜ ਕੀਤੇ ਹੈ ਤੇ ਇੱਕ ਸੌ ਸੱਠ ਦੇ ਕਰੀਬ ਜਿਹੜਾ ਨਸ਼ਾ ਤਸਕਰਾਂ ਨੂੰ ਅਸੀਂ ਜੇਲ੍ਹ ਭੇਜਿਆ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਚਾਰ ਨਸ਼ਾ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ ਅਸੀਂ ਵਿਦਇਨ ਲਾਅ ਸਿਵਲ ਅਥਾਰਟੀਜ਼ ਦੀ ਮਦਦ ਨਾਲ ਉਹਨਾਂ ਨੂੰ ਡੈਮੋਲਿਸ਼ ਕਰਵਾਇਆ ਹੈਗਾ ਤੇ ਢਾਈ ਕਰੋੜ ਦੇ ਉੱਤੋਂ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਉਹ ਅਸੀਂ ਫ੍ਰੀਜ਼ ਕਰਵਾਤੀ ਹੈ। ਤੇ ਐਨਫੋਰਸਮੈਂਟ ਦੇ ਨਾਲ ਨਾਲ ਰੀਹੈਬਿਲਿਟੇਸ਼ਨ ਦੇ ਉੱਤੇ ਵੀ ਕਾਫੀ ਵਰਕ ਹੋ ਰਿਹਾ ਹੈਗਾ। ਅਸੀਂ ਕਾਫੀ ਜ਼ਿਆਦਾ ਜਿਹੜੇ ਸਾਡੇ ਐਡਿਕਟ ਹੈਗੇ ਨੇ, ਉਹਨਾਂ ਨੂੰ ਅਸੀਂ ਡੀਐਡਿਕਸ਼ਨ ਸੈਂਟਰਾਂ ਦੇ ਵਿੱਚ, ਰੀਹੈਬ ਸੈਂਟਰਾਂ ਦੇ ਵਿੱਚ ਦਾਖਲ ਕਰਵਾਇਆ ਹੈਗਾ ਤੇ ਕੁਝ ਇਦਾਂ ਦੇ ਹੈਗੇ ਨੇ ਜਿਹੜੇ ਕਿ ਉੱਥੋਂ ਪੂਰੀ ਤਰ੍ਹਾਂ ਠੀਕ ਹੋ ਕੇ ਆਪਣੇ ਆਪਣੇ ਕਿੱਤਿਆਂ ਦੇ ਵਿੱਚ ਲੱਗ ਵੀ ਗਏ ਨੇ। ਜਿੱਦਾਂ ਤੁਸੀਂ ਦੇਖਿਆ ਹੋਵੇਗਾ, ਕੁਝ ਇੱਥੇ ਵੀ ਆਏ ਸੀ ਜਿਨ੍ਹਾਂ ਨੇ ਤੁਹਾਨੂੰ ਆਪਣੀ ਕਹਾਣੀ ਬਾਰੇ ਵੀ ਦੱਸਿਆ ਹੈਗਾ।
ਅੱਛਾ ਸਰ, ਅ, ਇੱਕ ਗੱਲ, ਇੱਕ ਚਰਚਾ ਬੜੀ ਹੁੰਦੀ ਹੈ ਅ, ਲੋਕਾਂ ਦੀ, ਲੋਕਾਂ ਦਾ ਕਹਿਣਾ ਵਾ ਕਿ ਜਿਹੜੀ ਪੁਲਿਸ ਹੈ ਉਹ ਨਸ਼ਾ ਤਸਕਰਾਂ ਦੇ ਛੋਟੀ ਮੱਛਲੀਆਂ ਨੂੰ ਫੜਦੀ ਹੈ। ਜਿਵੇਂ ਕਿ ਪਿੰਡਾਂ ਦੇ ਵਿੱਚ ਕਾਫੀ ਅ, ਜ- ਜਿਹੜੇ ਅ, ਸ- ਸਰਪੰਚ ਹੋ ਗਏ ਜਾਂ ਕੋਈ ਹੋਰ ਇਨਵੋਲਵ ਹੁੰਦੇ ਨੇ, ਇਹ ਕੀ ਪੁਲਿਸ ਨੂੰ ਇਸ ਦੇ ਬਾਰੇ ਨਹੀਂ ਪਤਾ ਚੱਲਦਾ ਹੈਗਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੀ ਅਸੀਂ ਇਹ ਇਹਨਾਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਛੇੜੀ ਹੈਗੀ ਆ, ਉਹਦੇ ਵਿੱਚ ਕਾਫੀ ਜ਼ਿਆਦਾ ਇਹੋ ਜਿਹੇ ਨਸ਼ਾ ਤਸਕਰ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਪੰਜ ਜਾਂ ਪੰਜ ਤੋਂ ਜ਼ਿਆਦਾ ਜਿਹੜੇ ਉਹ ਪਰਚੇ ਹੈਗੇ ਨੇ। ਤੇ ਜਿਹੜੀ ਇਹ ਡੈਮੋਲੀਸ਼ਨ ਮੁਹਿੰਮ ਜਿਹੜੀ ਨਵਾਂ ਸ਼ਹਿਰ ਦੇ ਵਿੱਚ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿ ਇੱਕ ਪਰਿਵਾਰ ਦੇ ਉੱਤੇ ਦਸ ਦਸ ਤੋਂ ਵੀ ਜ਼ਿਆਦਾ ਮੁਕੱਦਮੇ ਸੀ ਜਿਨ੍ਹਾਂ ਦੇ ਉੱਤੇ ਡੈਮੋਲੀਸ਼ਨ ਕੀਤੀ ਗਈ ਹੈ। ਤਾਂ ਇਹ ਸਾਡੇ ਲਈ ਸਾਰੇ ਹੀ ਇਕੁਅਲ ਹੈਗੇ ਨੇ। ਜਿਹੜਾ ਵੀ ਕੋਈ ਰੂਲ ਤੋੜੇਗਾ ਜਾਂ ਇਸ ਤਸਕਰੀ ਦੇ ਵਿੱਚ ਇਨਵੋਲਵ ਹੋਏਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਛਾ ਸਰ, ਅਸੀਂ ਨਾ ਤੁਹਾਡੇ ਇੱਕ ਨਵੇਂ ਸ਼ਹਿਰ ਦੇ ਵਿੱਚ ਆਏ ਸੀਗੇ ਤੇ ਇੱਕ ਇੰਟਰਵਿਊ ਵੀ ਕੀਤਾ ਸੀ ਕਿਸੇ ਪਰਿਵਾਰ ਦੇ ਨਾਲ। ਉਹਨਾਂ ਨੇ ਕਿਹਾ ਕਿ ਮੇਰਾ ਬ੍ਰਦਰ ਇੱਕ ਨਸ਼ਾ ਕਰਦਾ ਵਾ, ਪਰ ਸਾਡਾ ਘਰ ਜਿਹੜਾ ਕਿ ਢਾਇਆ ਜਾ ਰਿਹਾ। ਉਸ ਉਸ ਨੂੰ ਕਿਸ ਤਰ੍ਹਾਂ ਦੇਖਦੀ ਹੈ ਪੁਲਿਸ?
ਨਹੀਂ ਜੀ, ਦੇਖੋ, ਜਿਹੜਾ ਇਹ ਡੈਮੋਲੀਸ਼ਨ ਹੋਈ ਹੈਗੀ ਹੈ, ਇਹ ਤਾਂ ਸਿਵਲ ਅਥਾਰਟੀਜ਼ ਨਾਲ ਮਿਲ ਕੇ ਜੇ ਉਹਨਾਂ ਦੀ ਕੋਈ ਵਾਇਓਲੇਸ਼ਨ ਸੀ ਰੂਲ ਦੀ, ਉਹਦੇ ਨਾਲ ਹੋਈ ਹੈ। ਬਟ ਅਸੀਂ ਬਿਲਕੁਲ ਜੇ ਕੋਈ ਅ, ਕਿਸੇ ਦੇ ਪਰਿਵਾਰ ਦਾ ਮੈਂਬਰ ਜੇ ਐਡਿਕਟ ਵੀ ਹੈਗਾ ਤਾਂ ਅਸੀਂ ਤਾਂ ਉਹਦੀ ਹੈਲਪ ਵੀ ਕਰਦੇ ਹਾਂ। ਸਾਡੇ ਵੱਲੋਂ ਕਾਫੀ ਜਗ੍ਹਾ ਤੇ ਮੈਂ ਨੰਬਰ ਵੀ ਦਿੱਤਾ ਹੈਗਾ ਤੇ ਆਪਣੇ ਸਾਡੇ ਐਸਐਚਓਜ਼ ਵੀ ਜਾ ਕੇ ਪਿੰਡਾਂ ਦੇ ਵਿੱਚ ਇਹੀ ਕਹਿੰਦੇ ਆ ਕਿ ਜਿਸ ਦਾ ਪਰਿਵਾਰਕ ਮੈਂਬਰ ਹੈ ਕੋਈ ਜੋ ਆਪਣੇ ਆਪ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਹੋਣਾ ਚਾਹੁੰਦਾ ਹੈ, ਤਾਂ ਅਸੀਂ ਉਹਦੀ ਹੈਲਪ ਵੀ ਕਰਾਂਗੇ।
ਪਰ ਪਰ ਸਰ, ਪਰਿਵਾਰ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਤਾਂ ਬੇਘਰ ਹੋ ਗਏ, ਪਰ ਪਰ ਜਿਹੜਾ ਨਸ਼ਾ ਕਰਦਾ ਉਹਦੀ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ, ਸਾਨੂੰ ਥੋੜ੍ਹਾ ਮਿਲਣੀ ਚਾਹੀਦੀ।
ਮੈਂ ਦੇਖੋ ਜੀ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਹੈਗਾ, ਜਿਹੜਾ ਉਹ ਡੈਮੋਲੀਸ਼ਨ ਹੋਈ ਹੈ ਉਹ ਸਿਵਲ ਅਥਾਰਟੀਜ਼ ਨਾਲ ਮਿਲ ਕੇ ਉਹ ਰੂਲ ਦੇ ਮੁਤਾਬਿਕ ਹੋਈ ਹੈ ਤੇ ਜਿਹੜਾ ਕੋਈ ਨਸ਼ਾ ਤਸਕਰ ਹੈਗਾ, ਬਿਲਕੁਲ ਉਹਦੇ ਪਰਿਵਾਰ ਨੂੰ ਉਹਦੀ ਸਜ਼ਾ ਨਹੀਂ ਮਿਲੇਗੀ। ਅਸੀਂ ਤਾਂ ਪਰਿਵਾਰ ਦੀ ਮਦਦ ਕਰਨ ਲਈ ਵੀ ਤਿਆਰ ਹਾਂ। ਜੇ ਪਰਿਵਾਰ ਸਾਡੇ ਕੋਲ ਆਂਦਾ ਹੈਗਾ ਜੀ ਹਾਂ ਸਾਡਾ ਜੀ ਕੋਈ ਫੈਮਿਲੀ ਮੈਂਬਰ ਹੈ ਜੋ ਭਟਕ ਗਿਆ ਹੈਗਾ, ਨਸ਼ਾ ਕਰ ਰਿਹਾ ਹੈਗਾ, ਤਾਂ ਅਸੀਂ ਉਹਨੂੰ ਡੀਐਡਿਕਸ਼ਨ 'ਚ ਵੀ ਕਰਾਵਾਂਗੇ ਤੇ ਰੀਹੈਬ ਹੋਣ ਤੋਂ ਬਾਅਦ ਅਸੀਂ ਉਹਦੀ ਹੈਲਪ ਵੀ ਕਰਾਂਗੇ ਕਿਤੇ ਨੌਕਰੀ ਲਈ।
ਟੋਟਲ ਨੰਬਰ ਉਹ ਕਿੰਨੇ ਨਸ਼ਾ ਛੱਡ ਚੁੱਕੇ ਨੇ ਤੁਹਾਡੇ ਨਵੇਂ ਸ਼ਹਿਰ 'ਚ?
ਦੇਖੋ ਜੀ, ਸਾਡੇ ਕਾਫੀ ਅ, ਜਿਹੜਾ ਮੈਂ ਜੇ ਪੁਰਾਣੇ ਮਹੀਨੇ ਦੇ ਡੇਟਾ ਨਾਲ ਕੰਪੇਅਰ ਕਰਾਂ ਤਾਂ ਅਸੀਂ ਆਪਣੇ ਡੀਐਡਿਕਸ਼ਨ ਸੈਂਟਰ ਤੋਂ ਡੇਟਾ ਲਿਆ ਸੀ, ਤਾਂ ਪੁਰਾਣੇ ਮਹੀਨਿਆਂ ਨਾਲੋਂ ਜ਼ਿਆਦਾ ਜਿਹੜੇ ਹੈਗੇ ਐਡਿਕਟ ਉਹ ਦਾਖਲ ਹੋ ਰਹੇ ਹੈਗੇ ਡੀਐਡਿਕਸ਼ਨਾਂ ਦੇ ਵਿੱਚ ਤੇ ਰੀਹੈਬ ਦੇ ਵਿੱਚ। ਤੇ ਸਾਡੇ ਕੋਲ ਐਗਜ਼ਾਮਪਲ ਹੈਗੀ ਹੈ ਕਿ ਤੀਹ ਦੇ ਕਰੀਬ ਜਿਹੜੇ ਨਸ਼ਾ ਅ, ਤਸ਼- ਪਹਿਲਾਂ ਕਰਦੇ ਸੀਗੇ ਉਹ ਛੱਡ ਚੁੱਕੇ ਹੈ ਤੇ ਛੇ ਤਾਂ ਅਜਿਹੇ ਹੈਗੇ ਆ ਜਿਨ੍ਹਾਂ ਨੂੰ ਹੋਰ ਦੇ ਵਿੱਚ ਕਿੱਤਾ ਵੀ ਮਿਲ ਗਿਆ ਹੈਗਾ ਤੇ ਉਹਦੇ ਵਿੱਚੋਂ ਦੋ ਤਾਂ ਇੱਥੇ ਹਾਜ਼ਰ ਵੀ ਸੀ ਜਿਨ੍ਹਾਂ ਨੇ ਆਪਣੀ ਕਹਾਣੀ ਤੁਹਾਨੂੰ ਦੱਸੀ ਹੈਗੀ।
ਠੀਕ ਹੈ ਜੀ, thank you sir, thank you.